ਕਿਸਾਨ ਵੀਰੋ, ਤੁਹਾਡਾ ਸਾਰਿਆਂ ਦਾ Manpuri Dairy Farm ਕਠਿਆਲਾ ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵੈੜ ਸੂਣ ਵਾਲੀ, ਇੱਕ ਆੜੀ ਵੈੜ ਬੈਠੀ ਆ ਸੀਜ ਅਤੇ ਆਹ ਝੋਟੀ ਸੂਣ ਵਾਲੀ ਆ। ਆਹ ਵੀ ਝੋਟੀ ਕਾਫੀ ਖੂਬਸੂਰਤ ਫਲੂਣ ਕੱਟੀ ਆ, ਦੋ ਦੰਦ ਮੂੰਹ ਦੀ ਆ, ਸੂਣ 'ਚ 2-4 ਦਿਨ ਲੈਂਦੀ ਆ। ਤੇ ਜਿਹੜੇ ਵੀਰ ਨੇ ਵੀ ਖਰੀਦਣੀ ਆ, ਸੰਪਰਕ ਕਰ ਸਕਦੇ ਹਨ। ਫੋਨ ਨੰਬਰ 9855476701 ਅਤੇ ਦੂਜਾ ਨੰਬਰ 9814255054। ਐਡਰੈਸ ਨੋਟ ਕਰ ਲਓ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਅਤੇ ਆਹ 40 ਲੀਟਰ ਵਾਲੀ ਵੈੜ ਆ, ਤੁਹਾਨੂੰ ਖੋਲ੍ਹ ਕੇ ਵਿਖਾਉਂਦੇ ਆ। ਕਾਫੀ ਖੂਬਸੂਰਤ ਆ, ਚੰਗੇ ਢਾਂਚੇ ਦੀ ਆ। ਦੂਜਾ ਸੂਆ ਜੇ, ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਜਿਹੜਾ 32 ਲੀਟਰ ਪਲੱਸ ਚੱਲੀ ਆ। ਬਾਕੀ ਠੰਡੀ ਧੀਰੀ ਆ ਵੈੜ ਦੀ, ਸੂਣ ਵਾਲੀ ਚੋਣੀ ਪਏਗੀ। ਦੇਖੋ, ਕਾਫੀ ਖੂਬਸੂਰਤ ਕਮਾਲ ਦੀ ਵੈੜ ਆ ਜੀ, ਜਿਹਨੂੰ ਕਮਾਲ ਦੀ ਕਹਿੰਦੇ ਆ। ਆਹ ਵੇਖੋ, ਸਰਕਾਰੀ ਲਾਹ ਕੇ ਵੀ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ। ਕਾਫੀ ਪਿਆਰੀ ਆ। ਲਾਓ, ਲੈ ਲੈ ਲੈ। ਫੇਸ ਦੀ ਵੀ ਕੁਆਲਿਟੀ ਵਿਖਾ ਦਿੰਦੇ, ਕਾਫੀ ਖੂਬਸੂਰਤ ਫੇਸ ਆ। ਆਹ ਦੇਖੋ ਜੀ।